ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਇ। ਐਸੇ ਮਰਨੇ ਜੋ ਮਰੈ, ਬਹੁਰ ਨ ਮਰਨਾ ਹੋਏ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੇ ਬਾਰ। ਗੁਰੂ ਪਿਆਰ ਵਾਲਿਓ, ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੇਰਾਂ ਪੋਹ ਸਤਾਈ ਦਸੰਬਰ ਦਾ ਦਿਹਾੜਾ ਹੈ। ਅੱਜ ਦੇ ਦਿਨ ਕਲਗੀਆਂ ਵਾਲੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦਾ ਦਿਹਾੜਾ ਹੈ। ਗੁਰੂ ਪਿਆਰ ਵਾਲਿਓ, ਇਤਿਹਾਸ ਦੇ ਪੰਨੇ ਦੱਸਦੇ ਹਨ ਕਿ ਬਾਬਾ ਜੋਰਾਵਰ ਸਿੰਘ ਜੀ ਦੀ ਆਯੂ ਉਮਰ ਨੌਂ ਸਾਲ ਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ ਸਾਢੇ ਕੁ ਸੱਤ ਸਾਲ ਦੱਸੀ ਜਾਂਦੀ ਹੈ ਬੰਸਾਵਲੀ ਨਾਮਾ ਦਸ ਪਾਤਸ਼ਾਹੀਆਂ ਦੇ ਵਿੱਚ। ਉਹਨਾਂ ਦੀ ਅਦੁੱਤੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਹੈ। ਦਾਸ ਵੀ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੈ। ਜਿਹੜੀ ਉਮਰ ਹੱਸਣ ਤੇ ਖੇਡਣ ਦੀ ਹੁੰਦੀ ਹੈ, ਉਸ ਉਮਰ ਦੇ ਵਿੱਚ ਹੀ ਬੱਚਿਆਂ ਨੂੰ ਸ਼ਹਾਦਤ ਦੇਣੀ ਪਈ। ਕਹਿੰਦੇ ਹਨ ਬਾਬਾ ਦੂਨਾ ਸਿੰਘ ਹਡੂਰੀਆ, ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਵਿਚਰਿਆ ਕਰਦੇ ਸਨ, ਸਤਿਗੁਰਾਂ ਨੇ ਹੁਕਮ ਲਾਇਆ ਕਿ ਤੁਸੀਂ ਤਲਵਾਰ ਦੇ ਨਾਲ ਸੇਵਾ ਨਹੀਂ ਕਰਨੀ, ਕਲਮ ਦੇ ਨਾਲ ਕਰਨੀ ਹੈ। ਉਹਨਾਂ ਨੇ ਸੂਬੇ ਦੀ ਕਚਹਿਰੀ ਦਾ ਜਿਹੜਾ ਇਤਿਹਾਸ ਹੈ ਆਪਣੇ ਹੱਥੀਂ ਔਰ ਮੌਕੇ ਤੇ ਦੇਖ ਕੇ ਕਲਮਬੰਦ ਕੀਤਾ, ਉਹ ਸਾਡੇ ਕੋਲ ਛਪਾਇਆ ਗਿਆ।
ਦੱਸਿਆ ਜਾਂਦਾ ਹੈ ਕਿ ਬੱਚਿਆਂ ਦੀ ਸ਼ਹਾਦਤ ਜਿਹੜੀ ਹੈ ਨੀਹਾਂ ਵਿੱਚ ਚਿਣਨ ਦੇ ਨਾਲ ਹੋਈ, ਪਰ ਦੱਸਦੇ ਆ ਸੂਬੇ ਦੀ ਕਚਹਿਰੀ ਵਿੱਚ ਇੱਕ ਤੂਤ ਸੀ। ਉੱਥੇ ਜਦੋਂ ਬੱਚਿਆਂ ਨੇ ਹੁਕਮ ਨਹੀਂ ਮੰਨਿਆ ਵਜੀਦ ਖਾਨ ਦਾ, ਇਸਲਾਮ ਕਬੂਲ ਨਾ ਕਰਨ ਦਾ ਕਿਹਾ, ਤੇ ਸੂਬਾ ਸਰਹੰਦ ਜਿਹੜਾ ਦੱਸਦੇ ਤਿਲਮਿਲਾ ਉੱਠਿਆ, ਤੂਤ ਨਾਲ ਬੰਨ੍ਹ ਕੇ ਤੂਤ ਦੇ ਖਮਚੇ ਜਿਹੜੇ ਛਿੱਟੀਆਂ ਦੇ ਨਾਲ ਬੱਚਿਆਂ ਨੂੰ ਮਾਰਿਆ ਗਿਆ। ਫਿਰ ਅੱਖਾਂ ਦੇ ਵਿੱਚ ਗੁਲੇਲੇ ਮਾਰੇ ਗਏ, ਫਿਰ ਹੱਥਾਂ 'ਚ ਪਲੀਤੇ ਰੱਖ ਕੇ ਚਲਾਏ ਗਏ, ਡਰਾਵੇ ਦਿੱਤੇ ਕਿ ਕਿਸ ਤਰ੍ਹਾਂ ਇਹ ਇਸਲਾਮ ਕਬੂਲ ਕਰ ਲੈਣਗੇ। ਔਰ ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ, ਜਿਹੜੇ ਕੁਝ ਮਾਇਆ ਦੀ ਖਾਤਰ ਆਪਣਾ ਧਰਮ ਪਰਿਵਰਤਨ ਕਰ ਲੈਂਦੇ, ਉਹ ਛੋਟੇ ਸਾਹਿਬਜ਼ਾਦਿਆਂ ਤੋਂ ਸਿੱਖਿਆ ਲੈ ਲੈਣ ਕਿ ਸੱਤ ਸੇ ਨੌ ਸਾਲ ਦੀਆਂ ਉਮਰਾਂ ਕਿੰਨੀਆਂ ਕੁ ਹੁੰਦੀਆਂ ਨੇ। ਗੁਰੂ ਪਿਆਰ ਵਾਲਿਓ, ਬੱਚੇ ਸਿਦਕੋਂ ਨਹੀਂ ਡੋਲੇ ਔਰ ਆਪਣੇ ਆਪ ਨੂੰ ਨੀਹਾਂ ਵਿੱਚ ਚਿਣਵਾਉਣਾ ਮਨਜ਼ੂਰ ਕਰ ਲਿਆ। ਕਹਿੰਦੇ ਜਦੋਂ ਡਰਾਵੇ ਲਾਲਚ ਦੇ ਕੇ ਫਿਰ ਪੁੱਛਿਆ ਵਜੀਦ ਖਾਨ ਨੇ, ਬੱਚਿਆਂ ਨੇ ਇੱਕੋ ਹੀ ਜਵਾਬ ਦਿੱਤਾ, ਪਹਿਲੀ ਤਾਂ ਸਾਨੂੰ ਉਮੀਦ ਨਹੀਂ ਕਿ ਤੁਸੀਂ ਛੱਡੋਗੇ ਸਾਨੂੰ, ਜੇ ਛੱਡ ਦਿਓਗੇ ਤਾਂ ਅਸੀਂ ਬਾਹਰ ਜਾ ਕੇ ਹੋਰ ਸਿੰਘ ਤਿਆਰ ਬਰ ਤਿਆਰ ਕਰਾਂਗੇ ਔਰ ਜਦੋਂ ਫੌਜ ਤਿਆਰ ਬਰ ਤਿਆਰ ਹੋਵੇਗੀ ਫਿਰ ਜ਼ੁਲਮ ਦੇ ਖਿਲਾਫ ਲੜਾਂਗੇ, ਇਸਲਾਮ ਕਬੂਲ ਨਹੀਂ ਕਰਾਂਗੇ। ਫਿਰ ਦੱਸਦੇ ਆ ਵਜੀਦ ਖਾਨ ਨੇ ਨੀਹਾਂ ਵਿੱਚ ਚਿਣਨ ਦਾ ਫਤਵਾ ਜਾਰੀ ਕੀਤਾ, ਨੀਹਾਂ ਵਿੱਚ ਚਿਣਿਆ ਗਿਆ, ਬੱਚੇ ਬੇਹੋਸ਼ੀ ਦੀ ਹਾਲਤ ਵਿੱਚ ਗਏ। ਫਿਰ ਮਾਤਾ ਗੁਜਰ ਕੌਰ ਜੀ ਦੇ ਕੋਲ ਭੇਜਿਆ ਗਿਆ। ਬਾਅਦ ਵਿੱਚ ਦੱਸਦੇ ਆ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦੀ ਸੇਵਾ ਕੀਤੀ। ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਵੀ ਕੋਹਲੂ ਵਿੱਚ ਪੀੜਿਆ ਗਿਆ। ਦੇਖੋ ਕਿੰਨਾ ਕਸ਼ਟ ਜਿਹੜਾ ਦਿੱਤਾ ਗਿਆ। ਸੋ ਗੁਰੂ ਪਿਆਰ ਵਾਲਿਓ, ਕਿੱਡੀ ਲਾਸਾਨੀ ਸ਼ਹਾਦਤ ਹੈ ਸਾਹਿਬਜ਼ਾਦਿਆਂ ਦੀ। ਔਰ ਮਲੇਰਕੋਟਲੇ ਦਾ ਜਿਹੜਾ ਨਵਾਬ ਸੀ ਸ਼ੇਰ ਮੁਹੰਮਦ ਖਾਨ, ਉਹਨੇ ਹਾਅ ਦਾ ਨਾਅਰਾ ਮਾਰਿਆ। ਕੋਲ ਹੀ ਖੜਿਆ ਸੀ ਸੁੱਚਾ ਨੰਦ ਦੀਵਾਨ, ਜਿਹਨੇ ਇਹ ਬਚਨ ਉਚਾਰਨ ਕੀਤੇ ਕਿ ਸੱਪ ਦੇ ਬੱਚੇ ਹਮੇਸ਼ਾ ਸੱਪ ਹੀ ਹੁੰਦੇ ਹਨ, ਇਹਨਾਂ ਦਾ ਸਿਰ ਉੱਪਰ ਉੱਠਣ ਤੋਂ ਪਹਿਲਾਂ ਹੀ ਕੁਚਲ ਦਿੱਤਾ ਜਾਣਾ ਚਾਹੀਦਾ। ਸੋ ਗੁਰੂ ਪਿਆਰ ਵਾਲਿਓ, ਦੱਸਦੇ ਆ ਫਿਰ ਕਚਹਿਰੀ 'ਚ ਲਿਆਂਦਾ ਗਿਆ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਜਿਹੜੇ ਸਮਾਣੇ ਦੇ ਜਿਹੜੇ ਜਲਾਦ ਸੀ, ਉਹਨਾਂ ਨੇ ਸ਼ਾਹ ਰਗ ਕੱਟ ਕੇ ਸ਼ਹੀਦ ਕੀਤਾ। ਬਾਬਾ ਜੋਰਾਵਰ ਕੇ ਪ੍ਰਾਣ ਖੰਡੇ ਦੀ ਬੇਗ ਨਾਲ ਤੁਰੰਤ ਛੂਟ ਗਏ। ਬਾਬਾ ਫਤਿਹ ਸਿੰਘ ਅੱਧੀ ਘੜੀ ਪੈਰ ਮਾਰਤੇ ਰਹੇ ਔਰ ਤੜਫਤੇ ਰਹੇ। ਬੰਸਾਵਲੀ ਨਾਮਾ ਦਸ ਪਾਤਸ਼ਾਹੀਆਂ ਦੇ ਵਿੱਚ ਲਿਖਿਆ ਕਿ ਬਾਬਾ ਜੋਰਾਵਰ ਦੇ ਪ੍ਰਾਣ ਜਿਹੜੇ ਸੀਗੇ ਤੁਰੰਤ ਜਦੋਂ ਸ਼ਾਹ ਰਗ ਕੱਟੀ ਤਾਂ ਨਿਕਲ ਗਏ। ਬਾਬਾ ਫਤਿਹ ਸਿੰਘ ਜੀ ਜਿਹੜੇ ਅੱਧੀ ਕੁ ਘੜੀ ਪੈਰ ਮਾਰਦੇ ਰਹੇ ਤੇ ਬਾਅਦ ਵਿੱਚ ਉਹਨਾਂ ਦੇ ਪ੍ਰਾਣ ਨਿਕਲੇ। ਗੁਰੂ ਪਿਆਰ ਵਾਲਿਓ, ਜ਼ਾਲਮਾਂ ਨੇ ਕਿੰਨੇ ਕਸ਼ਟ ਦਿੱਤੇ, ਛੋਟੀਆਂ ਜਿੰਦਾਂ ਤੇ ਵੱਡੇ ਸਾਕੇ। ਸਾਡੇ ਸਿੱਖ ਕੌਮ ਦੇ ਮਹਾਨ ਜਰਨੈਲ, ਆਪਣੇ ਆਪ ਸਿਰ ਝੁਕ ਜਾਂਦਾ। ਗੁਰੂ ਪਿਆਰ ਵਾਲਿਓ, ਮੈਂ ਤਾਂ ਦੋ ਸ਼ਬਦਾਂ ਦੇ ਨਾਲ ਵਿਚਾਰ।